ਬਾਬਾ ਬਲਵਿੰਦਰ ਸਿੰਘ ਜੀ ਖਡੂਰ ਸਾਹਿਬ ਤੋਂ, ਉਹਨਾਂ ਨੂੰ ਵੀ ਮਹਾਂਪੁਰਖਾਂ ਵੱਲੋਂ ਮਾਣ ਸਨਮਾਨ ਦਿੱਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਮਹਾਂਪੁਰਖਾਂ ਦਾ, ਜਿਨ੍ਹਾਂ ਨੇ ਸਮਾਂ ਕੱਢ ਕੇ ਇਸ। ਵਾਹਿਗੁਰੂ ਜੀ ਕੀ ਫਤਿਹ।
ਮੈਂ ਤੇਰੇ ਲਈ। ਵਾਹਿਗੁਰੂ। ਗੁਰੂ ਨਾਨਕ ਦੇ ਨੈਣਾਂ ਦੇ ਨੂਰ ਸਿੱਖਾ, ਸਦਾ ਲਈ ਏ ਦੁਨੀਆ ਆਬਾਦ ਤੇਰੀ। ਨਾ ਤੂੰ ਡੋਲਾ ਤੂਫਾਨਾਂ ਨੂੰ ਵੇਖ ਕੇ ਤੇ, ਕਦੇ ਹੋਣੀ ਨਹੀਂ ਸ਼ਾਨ ਬਰਬਾਦ ਤੇਰੀ। ਲੱਖਾਂ ਪਿੰਜਰਿਆਂ ਵਿੱਚ ਤੂੰ ਬੰਦ ਹੋਵੇਂ, ਫੇਰ ਵੀ ਰਹੇਗੀ ਰੂਹ ਆਜ਼ਾਦ ਤੇਰੀ। ਜ਼ੋਰਾਵਰ ਤੇ ਫਤਿਹ ਦੇ ਸੀਸ ਉੱਤੇ ਰੱਖੀ ਆਸ਼ਿਕਾ ਗਈ ਬੁਨਿਆਦ ਤੇਰੀ, ਰੱਖੀ ਆਸ਼ਿਕਾ ਗਈ ਬੁਨਿਆਦ ਤੇਰੀ।
ਵਾਹਿਗੁਰੂ। ਗੁਰੂ ਕੀ ਸਾਜੀ ਨਿਵਾਜੀ, ਗੁਰੂ ਪਿਆਰੀ ਸਾਧ ਸੰਗਤ, ਆਪ ਸਾਰੀਆਂ ਸੰਗਤਾਂ ਬਹੁਤ ਹੀ ਵੱਡੇ ਭਾਗਾਂ ਵਾਲੀਆਂ ਜੀ, ਜੋ ਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਪਵਿੱਤਰ ਅਵਤਾਰ ਪੁਰਬ ਨੂੰ ਸਮਰਪਿਤ ਹੁੰਦਿਆਂ ਹੋਇਆਂ ਅਤੇ ਸ਼੍ਰੀ ਮਾਨ ਸੰਤ ਬਾਬਾ ਬਸਤਾ ਸਿੰਘ ਜੀ, ਸ਼੍ਰੀ ਮਾਨ ਸੰਤ ਬਾਬਾ ਕਰਤਾਰ ਸਿੰਘ ਜੀ, ਉਹਨਾਂ ਮਹਾਂਪੁਰਖਾਂ ਦੇ ਬਰਸ਼ੀ ਸਮਾਗਮ ਨੂੰ ਸਮਰਪਿਤ ਹੁੰਦਿਆਂ ਹੋਇਆਂ ਬੜੀ ਸ਼ਰਧਾ ਭਾਵਨਾ ਦੇ ਨਾਲ ਦੇਵਤਿਆਂ ਵਾਂਗੂ ਲਾ ਕੇ ਚੌਂਕੜੇ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੀਆਂ ਹਾਜ਼ਰੀਆਂ ਭਰ ਰਹੇ ਜੀ। ਸਰਦਾਰ ਦਰਬਾਰਾ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਵੱਲੋਂ ਗੁਰੂ ਦੇ ਇਤਿਹਾਸ ਨੂੰ 50 ਰੁਪਏ ਮੱਥਾ ਟੇਕਿਆ ਗਿਆ, ਕਦਰਦਾਨੀ ਦਾ ਧੰਨਵਾਦ ਕਰਦੇ ਹਾਂ। ਭਾਈ ਵਿਕਰਮਜੀਤ ਸਿੰਘ ਜੀ ਵਿੱਕੀ, ਵਿਚਕਾਰਲੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਮੁੱਖ ਸੇਵਾਦਾਰ, ਉਹਨਾਂ ਵੱਲੋਂ ਗੁਰੂ ਦੇ ਇਤਿਹਾਸ ਨੂੰ 50 ਰੁਪਏ ਮੱਥਾ ਟੇਕਿਆ ਗਿਆ, ਕਦਰਦਾਨੀ ਦਾ ਧੰਨਵਾਦ ਕਰਦੇ ਹਾਂ। ਭਾਈ ਜੋਗਿੰਦਰ ਸਿੰਘ ਜੀ, ਉਹਨਾਂ ਵੱਲੋਂ ਗੁਰੂ ਦੇ ਇਤਿਹਾਸ ਨੂੰ ਮੱਥਾ ਟੇਕਿਆ ਗਿਆ, ਕਦਰਦਾਨੀ ਦਾ ਧੰਨਵਾਦ ਕਰਦੇ ਹਾਂ। ਸਰਦਾਰ ਤਰਸੇਮ ਸਿੰਘ ਜੀ ਨਗਰ ਚਤਾਲਿਆਂ ਤੋਂ, ਉਹਨਾਂ ਵੱਲੋਂ ਗੁਰੂ ਦੇ ਇਤਿਹਾਸ ਨੂੰ 100 ਰੁਪਈਆ ਮੱਥਾ ਟੇਕਿਆ ਗਿਆ, ਕਦਰਦਾਨੀ ਦਾ ਧੰਨਵਾਦ ਕਰਦੇ ਹਾਂ।
ਸੰਤ ਬਾਬਾ ਸੁਰਜੀਤ ਸਿੰਘ ਜੀ ਕੈਰੋਂ ਵਾਲੇ ਮਹਾਂਪੁਰਖ, ਉਹਨਾਂ ਵੱਲੋਂ ਗੁਰੂ ਦੇ ਇਤਿਹਾਸ ਨੂੰ 200 ਰੁਪਏ ਮੱਥਾ ਟੇਕਿਆ ਗਿਆ। ਮਹਾਰਾਜ ਕਿਰਪਾ ਕਰਨ, ਮਹਾਂਪੁਰਖਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਇਸੇ ਤਰ੍ਹਾਂ ਗੁਰੂ ਧਾਮਾਂ ਦੀ ਸੇਵਾ ਕਰਨ ਦੇ ਬਲ ਬਖਸ਼ਣ। ਬਾਬਾ ਪ੍ਰਿਤਪਾਲ ਸਿੰਘ ਜੀ, ਉਹਨਾਂ ਮਹਾਂਪੁਰਖਾਂ ਵੱਲੋਂ 1000 ਰੁਪਈਆ ਗੁਰੂ ਦੇ ਇਤਿਹਾਸ ਨੂੰ ਮੱਥਾ ਟੇਕਿਆ ਗਿਆ। ਕਦਰਦਾਨੀ ਦਾ ਧੰਨਵਾਦ ਕਰਦੇ ਹਾਂ। ਭਾਈ ਕੁਲਦੀਪ ਸਿੰਘ ਜੀ, ਉਹਨਾਂ ਵੱਲੋਂ ਗੁਰੂ ਦੇ ਇਤਿਹਾਸ ਨੂੰ ਮੱਥਾ ਟੇਕਿਆ ਗਿਆ। ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾ ਕਰਨ। ਆਓ, ਬਹੁਤਾ ਸਮਾਂ ਨਹੀਂ, ਦੋ ਆਪਾਂ ਛੋਟੀਆਂ ਛੋਟੀਆਂ ਕਵਿਤਾਵਾਂ ਕਹਿ ਕੇ ਅਸੀਂ ਖਿਮਾ ਦੇ ਜਾਚਕ ਹੋ ਜਾਣਾ ਹੈ, ਕਿਉਂਕਿ ਸਾਡੇ ਤੋਂ ਉਪਰੰਤ ਆਉਣ ਵਾਲੇ ਜਥੇ ਬੜੀ ਚੜ੍ਹਦੀ ਕਲਾ ਦੇ ਨੇ, ਜਿਨ੍ਹਾਂ ਨੂੰ ਮਹਾਂਪੁਰਖਾਂ ਨੇ ਉਚੇਚੇ ਤੌਰ ਤੇ ਸੁਨੇਹਾ ਲਾ ਕੇ ਸੱਦਾ ਪੱਤਰ ਭੇਜ ਕੇ ਉਹਨਾਂ ਬੁਲਾਇਆ ਹੈ ਮਹਾਂਪੁਰਖਾਂ ਨੇ। ਸ਼ਬਦਈ ਜਥੇ ਦੇ ਪ੍ਰਧਾਨ ਭਾਈ ਸੰਤੋਖ ਸਿੰਘ ਜੀ, ਉਹਨਾਂ ਵੱਲੋਂ ਗੁਰੂ ਦੇ ਇਤਿਹਾਸ ਨੂੰ ਮੱਥਾ ਟੇਕਿਆ ਗਿਆ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਪ੍ਰਵਾਨ ਕਰੋ, ਕੁਝ ਕਹਿਣ ਦੀ ਦਿਓ ਪ੍ਰਵਾਨਗੀ, ਦਿਓ ਪਿਆਰ ਦਾ ਸਬੂਤ, ਬਣਾਓ ਇਕਾਗਰਤਾ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਲਿਖਿਆ ਆਇਆ ਹੈ ਕਿ ਭਾਈ ਲਾਲੋ ਜੀ ਹੋਏ ਨੇ, ਜਿਹੜੇ ਤਰਖਾਣ ਸਿੰਘਾਂ ਦੀ ਬਰਾਦਰੀ ਦੇ ਵਿੱਚੋਂ ਹੋਏ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ 22 ਵਾਰ ਇਹਨਾਂ ਨੂੰ ਜਾ ਕੇ ਦਰਸ਼ਨ ਦਿੱਤੇ ਨੇ। ਯਾਦ ਕੀਤਾ ਭਾਈ ਲਾਲੋ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਖਿਆ, ਮਰਦਾਨਿਆ, ਉਹ ਭਾਈ ਬਾਲਿਆ, ਆਪਣਾ ਪਿਆਰਾ ਸਿੱਖ ਬੜੇ ਲੰਬੇ ਸਮੇਂ ਤੋਂ ਯਾਦ ਕਰ ਰਿਹਾ ਏ, ਆਓ ਆਪਾਂ ਉਸ ਸਿੱਖ ਦੇ ਪਾਸ ਜਾਣਾ ਏ। ਵਾਟੋ ਵਾਟ ਮੁਕਾਉਂਦੇ ਹੋਏ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਬਾਲੇ ਤੇ ਮਰਦਾਨੇ ਨੂੰ ਨਾਲ ਲੈ ਕੇ ਭਾਈ ਲਾਲੋ ਦੇ ਨਗਰ ਨੂੰ ਜਾ ਕੇ ਭਾਗ ਲਾ ਦਿੱਤੇ ਨੇ। ਆਪਣੇ ਪਵਿੱਤਰ ਚਰਨ ਜਦੋਂ ਉਹਦੇ ਘਰ ਦੇ ਵਿੱਚ ਟਿਕਾਏ ਨੇ ਨਾ, ਮਹਾਰਾਜ ਨੂੰ ਵੇਖ ਕੇ ਨਿਹਾਲ ਹੋ ਗਿਆ। ਮਹਾਰਾਜ ਦੇ ਚਰਨਾਂ ਤੇ ਇਹਨੇ ਮੱਥਾ ਟੇਕਿਆ। ਆਪਣੇ ਖੁਸ਼ੀ ਦੇ ਅੱਥਰੂ ਇਹ ਤੋਂ ਸਾਂਭੇ ਨਾ ਗਏ। ਆਪਣੇ ਅੱਥਰੂਆਂ ਦੇ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨ ਧੋ ਦਿੱਤੇ ਨੇ। ਚਰਨ ਧੋ ਕੇ ਮਹਾਰਾਜ ਦੇ ਚਰਨਾਂ ਤੇ ਢਹਿ ਕੇ ਕੀ ਕਹਿੰਦਾ, ਪਾਤਸ਼ਾਹ, ਅੱਜ ਕੀੜੀ ਦੇ ਘਰ ਨਰੈਣ ਆ ਗਏ, ਜਿਹੜੀ ਮੈਂ ਕਵਿਤਾ ਕਲਾਉਣ ਲੱਗਾ ਏ, ਇਹ ਆਪਣਾ ਪ੍ਰਚਾਰ ਆਪੇ ਕਰੀਂ। ਇਉਂ ਕਿਹਾ ਕਿ ਭਾਈ ਲਾਲੋ ਜੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸ਼ੁਕਰਾਨਾ ਕਰ ਰਹੇ ਨੇ, ਇਉਂ ਬਨੇ ਕੀਤਾ ਜਾ ਰਿਹਾ।
ਜਿਸ ਵੇਲੇ ਪਹੁੰਚੇ ਮੰਜ਼ਲਾਂ ਨੂੰ ਮਾਰ ਜੀ, ਦਿਲ ਨਾਲ ਮਿਲ ਗਈ ਦਿਲਾਂ ਦੀ ਤਾਰ ਜੀ, ਦਿਲ ਨਾਲ ਮਿਲ ਗਈ ਦਿਲਾਂ ਦੀ ਤਾਰ ਜੀ।
ਹੱਥ ਜੋੜ ਲੱਗਾ ਚਰਨਾਂ ਤੇ ਢਹਿਣ ਜੀ, ਕੀੜੀ ਘਰ ਅੱਜ ਆ ਗਿਆ ਨਰੈਣ ਜੀ, ਕੀੜੀ ਘਰ ਅੱਜ ਆ ਗਿਆ ਨਰੈਣ ਜੀ।
ਜਿਸ ਵੇਲੇ ਪਹੁੰਚੇ ਮੰਜ਼ਲਾਂ ਨੂੰ ਮਾਰ ਜੀ, ਦਿਲ ਨਾਲ ਮਿਲ ਗਈ ਦਿਲਾਂ ਦੀ ਤਾਰ ਜੀ, ਦਿਲ ਨਾਲ ਮਿਲ ਗਈ ਦਿਲਾਂ ਦੀ ਤਾਰ ਜੀ।
ਹੱਥ ਜੋੜ ਲੱਗਾ ਚਰਨਾਂ ਤੇ ਢਹਿਣ ਜੀ, ਕੀੜੀ ਘਰ ਅੱਜ ਆ ਗਿਆ ਨਰੈਣ ਜੀ, ਕੀੜੀ ਘਰ ਅੱਜ ਆ ਗਿਆ ਨਰੈਣ ਜੀ।
ਉਹ ਮੰਜੇ ਨੂੰ ਵਿਛਾ ਕੇ ਉੱਤੇ ਲਾਤਾ ਆਸਣ, ਆਟਾ ਦਾਲ ਘਰ ਚਣਾ ਪੋਰਾ ਰਸਣਾ, ਆਟਾ ਦਾਲ ਘਰ ਚਣਾ ਪੋਰਾ ਰਸਣਾ।
ਵਕਰ ਦਰਿਆਵਾਂ ਦੇ ਇੱਕੋ ਜੇ ਵਹਿਣ ਜੀ, ਕੀੜੀ ਘਰ ਅੱਜ ਆ ਗਿਆ ਨਰੈਣ ਜੀ, ਕੀੜੀ ਘਰ ਅੱਜ ਆ ਗਿਆ ਨਰੈਣ ਜੀ।
ਸੁਣੀਦਾ ਸੀ ਰੋਜ਼ ਮਿੱਤਰ ਗਰੀਬਾਂ ਦਾ, ਸੁਣੀਦਾ ਸੀ ਰੋਜ਼ ਮਿੱਤਰ ਗਰੀਬਾਂ ਦਾ, ਧੰਨ ਭਾਗ ਦੇਣ ਚੜਿਆ ਨਸੀਬਾਂ ਦਾ, ਧੰਨ ਭਾਗ ਦੇਣ ਚੜਿਆ ਨਸੀਬਾਂ ਦਾ।
ਪੱਲੇ ਨਾ ਕੋਈ ਕੌਡੀ ਉਸ ਦੇ ਹਸੈਨ ਜੀ, ਕੀੜੀ ਘਰ ਅੱਜ ਆ ਗਿਆ ਨਰੈਣ ਜੀ, ਕੀੜੀ ਘਰ ਅੱਜ ਆ ਗਿਆ ਨਰੈਣ ਜੀ।
ਜਿੱਥੋਂ ਮੰਗੇ ਦਾਰੇ ਮੇਲੇ ਦਾ ਜਵਾਬ ਜੀ, ਲੈ ਕੇ ਤੇ ਉਧਾਰੇ ਮੁੜੇ ਨਾ ਸ਼ਤਾਬ ਜੀ, ਲੈ ਕੇ ਤੇ ਉਧਾਰੇ ਮੁੜੇ ਨਾ ਸ਼ਤਾਬ ਜੀ।
ਐਸੇ ਗੱਲਾਂ ਡੋਬ ਕਾਲਜੇ ਨੂੰ ਪੈਣ ਜੀ, ਕੀੜੀ ਘਰ ਅੱਜ ਆ ਗਿਆ ਨਰੈਣ ਜੀ, ਕੀੜੀ ਘਰ ਅੱਜ ਆ ਗਿਆ ਨਰੈਣ ਜੀ।
ਰੁੱਖੀ ਮਿੱਸੀ ਰੋਟੀ ਕਰਕੇ ਤਿਆਰ ਜੀ, ਨਾਲੇ ਕਹਿੰਦਾ ਜਾਵੇ ਪਰਖਿਆ ਪਿਆਰ ਜੀ, ਨਾਲੇ ਕਹਿੰਦਾ ਜਾਵੇ ਪਰਖਿਆ ਪਿਆਰ ਜੀ।
ਰੁੱਖੀ ਮਿੱਸੀ ਰੋਟੀ ਕਰ ਲੋਕ ਰਹਿਣ ਜੀ, ਕੀੜੀ ਘਰ ਅੱਜ ਆ ਗਿਆ ਨਰੈਣ ਜੀ, ਕੀੜੀ ਘਰ ਅੱਜ ਆ ਗਿਆ ਨਰੈਣ ਜੀ।
ਉਹ ਖੇਤਾਂ ਵਿੱਚੋਂ ਸਾਗ ਤੋੜਿਆ ਚਲਾਈ ਦਾ, ਖੇਤਾਂ ਵਿੱਚੋਂ ਸਾਗ ਤੋੜਿਆ ਚਲਾਈ ਦਾ, ਘਿਓ ਤੋਂ ਬਿਨਾਂ ਸਾਗ ਦੱਸਦੇ ਨੀ ਖਾਈਦਾ, ਘਿਓ ਤੋਂ ਬਿਨਾਂ ਸਾਗ ਦੱਸਦੇ ਨੀ ਖਾਈਦਾ।
ਪਰੇਸ਼ਾਨ ਦਿਲ ਹੋ ਗਏ ਆਏ ਬੈਣ ਚੈਨ ਜੀ, ਕੀੜੀ ਕੀੜੀ ਘਰ ਅੱਜ ਆ ਗਿਆ ਨਰੈਣ ਜੀ, ਕੀੜੀ ਘਰ ਅੱਜ ਆ ਗਿਆ ਨਰੈਣ ਜੀ।
ਰੱਬੀ ਜੋਤ ਮੇਰੇ ਘਰ ਆ ਗਈ ਆਤਮਾ, ਰੁੱਸ ਕੇ ਨਾ ਜਾਵੇ ਕਿਤੇ ਪਰਮਾਤਮਾ, ਰੁੱਸ ਕੇ ਨਾ ਜਾਵੇ ਕਿਤੇ ਪਰਮਾਤਮਾ।
ਸਭ ਤਾਂ ਵਿਛੋੜਾ ਔਖਾ ਹੁੰਦਾ ਸਹਿਣ ਜੀ, ਕੀੜੀ ਘਰ ਅੱਜ ਆ ਗਿਆ ਨਰੈਣ ਜੀ, ਕੀੜੀ ਘਰ ਅੱਜ ਆ ਗਿਆ ਨਰੈਣ ਜੀ।
ਹੋ ਕੇ ਤੇ ਦਿਆਲ ਸਤਿਗੁਰ ਬੋਲਦੇ, ਅਸੀਂ ਸਦਾ ਰਹਿੰਦੇ ਹਾਂ ਪ੍ਰੇਮੀ ਢੋਲਦੇ, ਅਸੀਂ ਸਦਾ ਰਹਿੰਦੇ ਹਾਂ ਪ੍ਰੇਮੀ ਢੋਲਦੇ।
ਤੇਰੇ ਜਿਹੇ ਪ੍ਰੇਮੀ ਵਿਰਲੇ ਕੋਈ ਹੈ ਨਾ ਜੀ, ਕੀੜੀ ਘਰ ਅੱਜ ਆ ਗਿਆ ਨਰੈਣ ਜੀ,
ਕੀੜੀ ਘਰ ਅੱਜ ਆ ਗਿਆ ਨਰੈਣ ਜੀ।
ਇਤਿਹਾਸ ਦੇ ਸੁਨਹਿਰੀ ਪੰਨਿਆਂ ਤੇ ਲਿਖਿਆ ਆਇਆ ਕਿ ਧੰਨ ਗੁਰੂ।